ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਚਾਰ ਵੈੜਾਂ ਸੇਲ ਲਈ ਲੈ ਕੇ ਆਏ ਜੀ। ਤਿੰਨ ਬਾਈ ਤਾਜ਼ੀਆਂ ਸੂਈਆਂ ਨੇ, ਇੱਕ ਗੱਭਣ ਥੋੜੇ ਕੁ ਦਿਨ ਕਰਮ ਵਾਲੀ ਲੈਂਦੀ ਆ। ਤੇ ਆਓ ਕਰ ਲੈਂਦੇ ਆ ਬਾਈ ਨਾਲ ਗੱਲਬਾਤ। ਅੱਜ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਡਾਕਟਰ ਸਾਹਿਬ।
ਹੋਰ ਠੀਕ ਹੋ ਜੱਸੇ?
ਵਧੀਆ ਬਾਈ, ਕਿਰਪਾ ਮਾਲਕ ਦੀ।
ਬਾਈ ਨਾਮ ਤੇ ਐਡਰੈਸ ਬੋਲ।
ਨਾਮ ਜੱਸਾ ਸਿੰਘ ਆ, ਪਿੰਡ ਭਾਈਰੂਪਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ।
ਨੇੜੇ ਪਿੰਡ ਆਪਾਂ ਨੂੰ।
ਇੱਧਰ ਸਲਾਬਤਪੁਰ ਰਹਿੰਦਾ, ਇੱਧਰ ਗੁੰਮਟੀ ਭਗਤਾ ਰਹਿੰਦਾ, ਵਿਚਾਲੇ ਜਿਹੇ ਪਿੰਡ ਆਪਣਾ।
ਓਕੇ ਬਾਈ, ਮੋਬਾਈਲ ਨੰਬਰ ਬੋਲ ਦਿਓ।
7696734117।
ਠੀਕ ਆ। ਜਿਹੜੀ ਪਹਿਲੇ ਨੰਬਰ ਤੇ ਵੈੜ ਆ, ਕਿਹੜਾ ਸੂਆ ਸੂਈ ਆ, ਕਦੋਂ ਸੂਈ ਆ ਵੀਰੇ?
ਦੂਜਾ ਸੂਆ ਸੂਈ ਆ ਡਾਕਟਰ। ਇਹ ਰਾਤ ਸੂਈ ਆ 2 ਵਜੇ।
ਠੀਕ ਆ।
ਹਾਂ, ਵੱਛੀ ਦਿੱਤੀ ਸੀ, ਐਕਸਪਾਇਰ ਹੋ ਗਿਆ।
ਬੱਚਾ ਐਕਸਪਾਇਰ ਹੋ ਗਿਆ। ਠੀਕ ਆ। ਜੇਰ ਪੈ ਗਈ ਹੈ, ਜੇਰਾ ਬੱਠਲ 'ਚ ਪਈ ਆ।
ਜੇਰ ਜੂਰ ਪੈ ਗਈ, ਜੇ ਰਾਹ ਪਈ ਆ ਬੱਠਲ ਚ।
ਤੇ ਲੇਵਾ ਲੂਵਾ ਬੜਾ ਚੰਗਾ ਹਨਾ, ਫਿੱਟ ਫਿੱਟ ਲੇਵਾ, ਕੱਲਾ ਕੱਲਾ ਥਣ ਮੁੱਠੀ ਵਾਲਾ ਥਣ, ਥਣ ਹੀ ਬੜਾ ਕਮਾਲ ਦਾ ਲੱਗਿਆ।
ਬਾਕੀ ਬਾਹਰ ਠੰਡੀ ਠੁੰਡੀ ਬਹੁਤ ਆ, ਲੇਵਾ ਲੂਵਾ ਦਾ ਬੜਾ ਚੰਗਾ। ਥਣ ਤੁਹਾਨੂੰ ਬੜਾ ਚੰਗਾ ਹੈਗਾ ਬੈਠ ਨੂੰ। ਠੰਡੀ ਬਾਹਲੀ ਸੀ ਬੈਠ ਲੈ, ਇਹ ਆਈ ਬੜੀ ਠੰਡੀ ਆ, ਲੇਵਾ ਲੂਵਾ ਬੜਾ ਫਿੱਟ ਆ, ਕੋਈ ਚੱਕਰ ਹੀ ਨਹੀਂ ਗਾ।
ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਕੋਈ ਚੱਕਰ ਨਹੀਂ, ਕਹਿਣਾ ਕੁਛ ਨਹੀਂ, ਠੰਡੀ ਸੀਲ। ਤੇ ਮੂਹਰੋਂ ਲੇਵਾ ਚੈੱਕ ਕਰਵਾਨੇ ਕਰੀ।
ਮੂਹਰੋਂ ਕਰਾ ਦੇ।
ਲੈ ਕਿਆ ਬਾਤ, ਖੋਲ ਦੇ ਬਈ, ਤੋਰ ਕੇ ਦਿਖਾ ਦੇ। ਕਿੰਨਾ ਦੁੱਧ ਦੇ ਦੂ ਜੱਸੇ ਐਸਟੀਮੇਟ ਬਾਈ?
ਪਹਿਲੇ ਸੂਏ 18 ਕਿਲੋ ਵੱਛੀ ਦਾ ਦੁੱਧ ਦਿੱਤਾ ਵਾ, ਐਤਕੀ ਵੀ ਤਰ੍ਹਾਂ 18 ਕਿਲੋ ਦੇ ਦੂਗੀ।
ਓਕੇ ਠੀਕ ਆ। ਫੇਸ ਫੂਸ ਬੋਦੀ ਵਾਦੀ ਪੂਰੀ ਚੰਗੀ, ਸਨੱਖ ਪੁਣਾ ਬੈੜ ਦੇ ਵਿੱਚ ਫੁੱਲ। ਬਾਕੀ ਤੋਰਾ ਚੈੱਕ ਕਰ ਲਓ, ਉੱਤੋਂ ਪੱਧਰ ਹੈਗੀ। ਕਿਆ ਕੱਦ ਬੈੱਡ ਓਕੇ ਆ ਕਿ ਨਹੀਂ?
ਹਾਂ ਹਾਂ, ਪੂਰਾ ਪੂਰਾ ਚੰਗਾ ਹੈਗਾ,
ਫੇਸ ਫੂਸ ਪੂਰਾ ਚੰਗਾ ਹੈਗਾ। ਲੈ ਕਿਆ ਬਾਤ ਆ, ਥਾਨ ਥੁਣ ਬਾਹਲਾ ਚੰਗਾ ਲੱਗਿਆ ਕਰਮ ਵਾਲੀ ਨੂੰ।
ਬੜਾ ਚੰਗਾ ਲੱਗਿਆ ਸਾਨੂੰ ਤੁਹਾਨੂੰ ਡਾਕਟਰ।
ਚਵਾਈ ਕਿਵੇਂ ਆ ਭਰਾ?
ਦਵਾਈ ਇੱਕ ਨੰਬਰ ਆ ਜਾਵਾਂ, ਬੋਲਾ ਕੱਢਿਆ ਆਪਾਂ 2.5-3 ਕਿਲੋ।
ਠੀਕ ਆ, ਓਕੇ।
ਹਾਂ
ਕੀ ਮੁੱਲ ਆ ਬਈ ਜਾਇਜ਼?
ਡਾਕਟਰ, ਜੇ ਵੱਛੀ ਜਿਉਂਦੀ ਹੁੰਦੀ ਫਿਰ ਤਾਂ ਬਾਹਰ ਸੀਗੀ 60-61 ਹਜ਼ਾਰ ਦੀ, ਅੱਜ 45,500 ਰੁਪਏ ਲੈ ਲਾਂਗੇ।
45,500 ਰੁਪਇਆ ਬਾਈ ਕਹਿੰਦਾ ਲੈ ਲਾਂਗੇ, ਜਮਾਂ ਜਾਇਜ਼ ਮੁੱਲ ਆ ਬਾਈ, ਆਹ ਮੁੱਲ ਨਹੀਂ ਮਿਲਣਾ।
ਹਾਂ ਲੈ ਲਾਂਗੇ
ਤੇ ਬਾਕੀ ਧਾਰਾਂ ਕੋਈ ਚੱਕਰ ਨਹੀਂ ਬਾਈ, ਮਾਰ ਕੇ ਦਿਖਾ ਦਿੰਦਾ।
ਨਾ,
ਮਾਰ ਦੇ ਬਾਈ ਧਾਰਾਂ ਮਾਰ ਲੈ, ਜਿਵੇਂ ਮਰਜ਼ੀ ਨਿਆਣਾ ਪਾ, ਕੋਈ ਚੱਕਰ ਨਹੀਂ, ਕਹਿਣਾ ਕੁਛ ਨਹੀਂ, ਠੰਡੀ ਸੀਲ ਫੁੱਲ ਆ।
ਕੋਈ ਚੱਕਰ ਹੀ ਨਹੀਂ, ਫੁੱਲ ਹੈਗੀ,
ਕਿਆ ਬਾਤ ਆ ਬਾਈ, ਥਣ ਹੀ ਬੜਾ ਚੰਗਾ ਲੱਗਿਆ ਕਰਮ ਵਾਲੀ ਨੂੰ ਕਿ ਨਹੀਂ?
ਬੜਾ ਚੰਗਾ ਥਣ ਲੱਗਿਆ ਡਾਕਟਰ।
ਇੱਕ ਨੰਬਰ ਥਣ।
ਠੰਡੀ ਤਾਂ ਬਾਹਲੀ ਨਹੀਂ ਆਈ, ਨਿੱਘੇ ਸੁਭਾਅ ਦੀ ਹੈ ਬੈਠ।
ਚਵਾਈ ਬੜੀ ਚੰਗੀ ਹੈ ਨਾ, ਮੋਟਾ ਮੋਟਾ ਚੋਣਾ, ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਨਹੀਂ, ਕਹਿਣਾ ਕੁਛ ਨਹੀਂ।
ਚਵਾਈ ਤਾਂ ਬਾਹਲੀ ਚੰਗੀ ਹੈ ਡਾਕਟਰ। ਮੈਂ ਚੋਣ ਤਾਂ ਇੰਨਾ ਚੰਗਾ ਲੱਗਿਆ ਨਾ ਬੈਠ ਨੂੰ, ਜਿੰਨਾ ਹੀ ਕਹਿ ਦੇ,
ਕਿਆ ਬਾਤ ਆ ਯਾਰ, ਇੱਕ ਨੰਬਰ ਚਵਾਈ ਹੈ, ਇੱਕ ਨੰਬਰ ਕਿ ਨਹੀਂ?
ਇੱਕ ਨੰਬਰ ਆ। ਮੈਂ ਕਿਹਾ ਨਾ ਨਾ ਕੁਛ ਵੀ ਨਹੀਂ, ਮੋਟੀ ਮੋਟੀ ਧਾਰ ਆ,
ਕਹਿਣਾ ਕਰਨਾ ਕਰਮ ਵਾਲੀ ਨੇ ਕੁਛ ਨਹੀਂ, ਠੰਡੀ ਸੀਲ ਆ। ਕਿਆ ਬਾਤ ਆ ਬਾਈ, ਬੜਾ ਚੰਗਾ ਚੋਣ ਲੱਗਿਆ ਨਾ ਕਰਮ ਵਾਲੀ।
ਬੜਾ ਨਹੀਂ ਆਇਆ ਚੰਗਾ ਲੱਗਿਆ ਡਾਕਟਰ ਚੋਣ।
ਠੰਡੀ ਸੀਲ, ਜਿਵੇਂ ਮਰਜ਼ੀ ਬੈਠਾ ਰਹੇ, ਕੋਈ ਚੱਕਰ ਨਹੀਂ, ਕਹਿਣਾ ਕੁਛ ਨਹੀਂ।
ਨਾ ਨਾ ਕੋਈ ਵਾਸਤਾ ਨਹੀਂ, ਕੋਈ ਚੱਕਰ ਹੀ ਨਹੀਂ। ਲੈ ਇਹ ਦੀ ਫਿਟਿੰਗ ਤਾਂ ਬਾਹਲੀ ਸੋਹਣੀ ਆ।
ਲੇਵੇ ਦੀ ਫੀਡਿੰਗ ਚੈੱਕ ਕਰ, ਕਿਆ ਬਾਤ ਆ। ਬਾਕੀ ਬਾਈ ਆਹ ਮੁੱਲ ਨਹੀਂ ਮਿਲਣਾ, ਬਾਈ ਦੀ ਗੱਲ ਸਹੀ ਹੈ, ਜੇ ਬੱਚਾ ਨਾਲ ਹੁੰਦਾ ਨਾ।
ਹਾਂ ਜੇ ਬੱਚਾ ਦਾ ਥਣ ਤੁਹਾਨੂੰ ਬੜਾ ਚੰਗਾ ਲੱਗਿਆ।
ਸਹੀ ਗੱਲ।
ਜੇਰ ਜੂਰ ਪੂਰੀ ਟੌਪ ਦੀ ਪਈ ਆ।
ਅੱਗੇ ਆ ਗਈ 2 ਨੰਬਰ। ਕਿਹੜਾ ਸੂਆ ਸੂਈ ਆ?
ਇਹ ਭਲੂਣ ਸੂਈ ਆ ਡਾਕਟਰ।
ਇਹ ਕਦੋਂ ਸੂਈ ਆ?
ਇਹਨੂੰ ਦੂਜਾ ਦਿਨ ਅੱਜ।
ਬੱਚਾ ਕੀ ਦੇਤਾ ਇਹਨੇ?
ਬੱਚੀ ਦਿੱਤੀ ਨੇ।
ਬੱਚੀ ਦੇਤੀ। ਬੱਚੀ ਬੜੀ ਚੰਗੀ ਹੈ ਨਾ।
ਬੱਚੀ ਬਹੁਤ ਚੰਗੀ ਹੈਗੀ। ਹਾਂ,
ਬੱਚਾ ਬਾਈ ਬੱਚੀ ਨੂੰ ਜਨਮ ਦਿੱਤਾ, ਬੱਚੀ ਦੀ ਕੁਆਲਿਟੀ ਦੇਖੋ, ਕਿਆ ਬਾਤ, ਬਹੁਤ ਚੰਗਾ ਬੱਚਾ ਦਿੱਤਾ।
ਬੱਚੀ ਬੜੀ ਵੱਡੀ ਵੱਡੀ ਹੈ ਬੱਚੀ, ਬੜਾ ਚੰਗਾ ਬੱਚਾ ਦਿੱਤਾ।
ਕਿੰਨਾ ਕੁ ਬੌਲਾ ਬੂਲਾ ਹੁਣ ਤਿਆਰ ਆ ਜੱਸੇ ਬਾਈ?
10 ਲੀਟਰ ਬੋਲਾ ਹੋ ਤਿਆਰ ਹੁਣ ਜਮਾ।
ਠੀਕ ਆ ਬਾਈ।
ਬਾਕੀ ਠੰਡੀ ਨਿੱਘੇ ਸੁਭਾਅ ਦੀ ਆ,
ਆਰਡਰ ਨੇੜ ਤੋਂ ਚੈੱਕ ਕਰ ਲਓ, ਥਾਣ ਥੁਣ ਬਹੁਤ ਚੰਗਾ, ਗੁਲਾਬੀ ਥਾਣ, ਕੱਲਾ ਕੱਲਾ ਥਾਣ।
ਬੜਾ ਚੰਗਾ ਥਾਣਾ
ਚਵਾਈ ਕਿਵੇਂ ਆ?
ਭਾਈ, ਇੱਕ ਨੰਬਰ ਡਾਕਟਰ ਜਮਾ।
ਠੀਕ ਆ, ਥਾਣ ਥੁਣ ਬੜਾ ਚੰਗਾ।
ਥਾਂ ਤੁਹਾਨੂੰ ਬੜਾ ਚੰਗਾ, ਸੁਭਾਅ ਬੜਾ ਨਿੱਘਾ, ਕੋਈ ਚੱਕਰ ਨਹੀਂ।
ਸਹੀ ਗੱਲ ਆ ਬਾਈ। ਖੋਲ ਦੇ ਮਾੜੀ, ਤੋੜ ਕੇ ਦਿਖਾ ਦੇ। ਫੁੱਲ ਬਰੀਡ, ਸੂਈ ਸਵਾਈ, ਬੱਚਾ ਵੀ ਬੱਚੀ ਦੇਤੀ, ਥਾਨ ਥੁਣ ਬਾਹਲਾ ਚੰਗਾ।
ਮੂੰਹੋਂ ਚੌਗੀ ਆ ਇਹ।
ਠੀਕ ਆ, ਚਾਰ ਦੰਦ।
ਚਾਰ ਦੰਦ,
ਚਾਰ ਦੰਦ। ਬਿਊਟੀ ਦੇਖੋ ਫੇਸ ਦੀ, ਛੋਟਾ ਜਿਹਾ ਫੇਸ ਆਣਾ ਕਰਮ ਵਾਲੀ ਦਾ।
ਫੇਸ ਬੜਾ ਚੰਗਾ। ਹਾਂ,
ਬਾਕੀ ਤੋਰਾ ਤੋਰਾ ਚੈੱਕ ਕਰੋ, ਇੱਕ ਨੰਬਰ ਆ ਬਾਈ। ਕਿਆ
ਬਾਕੀ ਨਿੱਗਰ ਆ, ਐ ਨਹੀਂ ਕੋਈ ਚੱਕਰ, ਜਿੱਥੇ ਮਰਜ਼ੀ ਖੜਾ ਲਾ ਬੈੜ ਨੂੰ, ਕਹਿੰਦਾ ਨੂੰ ਉਹਦਾ ਕੁਝ ਵੀ ਨਹੀਂ।
ਸਹੀ ਗੱਲ ਆ, ਕਹਿਣਾ ਕੁਛ ਨਹੀਂ, ਠੰਡੀ ਸੀਲ ਫੁੱਲ। ਕੀ ਮੁੱਲ ਆ ਜੱਸੇ ਜਾਇਜ਼?
ਐ ਡਾਕਟਰ ਕਿਸੇ ਵੀ ਬੜਾਂ ਦਾ ਵਾਧਾ ਘਾਟਾ ਨਹੀਂ ਹੋਣਾ, ਜਾਂ ਆਪਾਂ ਮੁੱਲ ਹੀ ਅੱਜ ਉਹਨੇ ਪਾਵਾਂਗੇ।
ਠੀਕ, 48,000 ਰੁਪਇਆ ਬਾਈ ਕਹਿੰਦਾ ਲੈਣਾ ਹੀ ਆ, ਮੁੱਲ ਕਰਾਉਣਾ ਜਿੱਡਾ ਮਰਜ਼ੀ ਕਰਾ ਲਓ, ਕਿ ਨਹੀਂ ਬਾਈ?
48,000 ਰੁਪਏ ਲੈ ਲਾਂਗੇ ਅੱਜ, ਮੁੱਲ ਤਾਂ ਜਿੱਦਾਂ ਮਰਜ਼ੀ ਕਰਾ ਲਿਓ ਵੀ।
ਮੁੱਲ ਕਰਾਉਣਾ ਜਿੱਡਾ ਮਰਜ਼ੀ ਕਰਾ ਲਓ, ਜਮਾਂ ਲੈਣ ਦੇਣ ਵਾਲਾ ਰੇਟ ਆ। ਬਾਕੀ ਕੋਈ ਚੱਕਰ ਨਹੀਂ, ਧਾਰਾਂ ਬਾਈ ਮਾਰ ਕੇ ਦਿਖਾ, ਜਿਵੇਂ ਮਰਜ਼ੀ ਨਿਆਣਾ ਪਾ ਲਾ ਕੇ।
ਹਾਂ, ਜਿਵੇਂ ਮਰਜ਼ੀ, ਸੁਭਾਅ ਬਹੁਤ ਨਿੱਘਾ। ਜਿਹੜਾ ਡਾਕਟਰ ਥਣ ਕੱਢਿਆ ਬਸ,
ਬੜਾ ਚੰਗਾ ਥਣ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਪੂਰੀ ਵਿੱਥੀ ਦੇ ਥਣ।
ਬੜਾ ਚੰਗਾ ਥਣ ਕੱਢਦੀ ਆ।
ਬਾਕੀ ਚਵਾਈ ਦਿਖਾਉਂਦੇ ਨੇ। ਚੋਣ ਬੜਾ ਚੰਗਾ ਹਨਾ, ਮੋਟਾ ਮੋਟਾ ਚੋਣ ਆ, ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ।
ਚੋਣ ਤਾਂ ਬੜਾ ਚੰਗਾ ਲੱਗਿਆ, ਪਾਣੀ ਚੰਗਾ ਡਾਕਟਰ ਯਾਰ,
ਕਿਆ ਬਾਤ ਆ, ਬਾਹਲੀ ਚੰਗੀ ਚਵਾਈ ਹੈ ਯਾਰ ਹਨਾ।
ਬੜੀ ਨਹੀਂ ਆਇਆ ਚੰਗੀ ਚਵਾਈ।
ਮੋਟਾ ਮੋਟਾ ਚੋਣ ਆ, ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਨਹੀਂ, ਕਹਿਣਾ ਕੁਛ ਨਹੀਂ।
ਹਾਂ, ਮੋਟਾ ਮੋਟਾ ਚੋਣਾ ਜਮਾ ਨਹੀਂ ਆਇਆ,
ਕਿਆ ਬਾਤ ਆ ਬਾਈ, ਬਾਹਲੀ ਚੰਗੀ ਚਵਾਈ ਹੈ ਨਾ।
ਬੜੀ ਨਹੀਂ ਆਇਆ।
ਓਕੇ ਆ ਬਈ ਜੱਸੇ, ਓਕੇ ਓਕੇ। ਮੋਟਾ ਮੋਟਾ ਚੋਣ, ਬਾਕੀ ਮੁੱਲ ਵੀ ਜਾਇਜ਼ ਆ ਬਈ, ਆਮ ਮੁੱਲ ਨਹੀਂ ਮਿਲਣਾ, ਜਮਾ ਖਿੱਚ ਕੇ ਮੁੱਲ ਰੱਖਿਆ, ਬਾਹਲਾ ਮੁੱਲ ਨਹੀਂ ਰੱਖਿਆ।
ਨਹੀਂ ਕੋਈ ਚੱਕਰ, ਠੰਡੀ ਆ ਬੜਾ, ਮੁੱਲ ਵੀ ਜਾਇਜ਼ ਆ ਜਮਾ, ਕੋਈ ਮੁੱਲ ਨਹੀਂ ਬੜਾ।
ਫੇਸ ਫੂਸ, ਬੱਚਾ ਮਗਰ ਬੱਚੀ, ਸਾਰੀਆਂ ਗੱਲਾਂ ਓਕੇ ਆ। ਅੱਗੇ ਆ ਗਈ 3 ਨੰਬਰ। ਕਿਹੜਾ ਸੂਆ?
ਇਹ ਦੂਜਾ ਸੂਆ ਸੂਈ ਆ ਡਾਕਟਰ, ਇਹ ਰਾਤ 2:30 ਵਜੇ ਇਹਨੇ ਬੱਚਾ ਦਿੱਤਾ, ਫੇਰ ਇਹਦੀ ਆ ਪਈ ਆ।
ਇਹ ਕਦੋਂ ਸੂਈ? ਬੱਚਾ ਕੀ ਦਿੱਤਾ ਨੇ? ਬੱਚਾ ਦਿੱਤਾ ਬਾਈ, ਜੇ ਰਾਹ ਪਈ ਆ ਬਾਈ। ਠੀਕ ਆ। ਤੇ ਕਿੰਨਾ ਕੁ ਬੋਲਾ ਬੋਲਾ ਬਾਈ ਇਹਦੇ ਥੱਲੇ ਹੁਣ?
ਬਹੁਤ ਤੜਕੇ 2.5 ਕਿਲੋ ਕੱਢਿਆ ਡਾਕਟਰ।
ਠੀਕ ਆ ਬਾਈ।
ਹਾਂ,
ਕੱਦ ਬੈੱਡ, ਜਰਸੀ ਬਰੀਡ,
ਜਰਸੀ ਯਾਰ, ਜਰਸੀ ਚ ਆ ਗਈ ਇਹ।
ਜਰਸੀ ਐਰਸ਼ਾਇਰ। ਠੀਕ ਆ ਬਾਈ। ਮਿਕਸ ਜੀ ਆ ਗਈ ਨਾ।
ਮੈਕਸ ਜੀ ਆ ਗਈ ਇਹ
ਤੋਰਾ ਤੂਰਾ ਚੈੱਕ ਕਰੋ, ਇੱਕ ਨੰਬਰ ਲੇਵਾ ਕਮਾਲ ਦਾ, ਥਣ ਬਹੁਤ ਚੰਗਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ। ਚਵਾਈ ਕਿਵੇਂ ਆ ਬਾਈ?
ਬਾਈ, ਬਹੁਤ ਇੱਕ ਨੰਬਰ ਡਾਕਟਰ ਜਮਾ ਵੀ ਸੈੱਟ।
ਠੀਕ ਆ ਬਾਈ। ਤੇ ਮੁੱਲ ਜਾਇਜ਼ ਬਾਈ,
48,000 ਰੁਪਏ ਲੈ ਲਾਂਗੇ ਇਹਦਾ ਵੀ ਅੱਜ, ਬਸ ਛੋੜ ਛੱਪੇ ਵਾਲੇ ਹੋਊਗਾ।
ਮਾਨਤਾਨ ਵਿੱਚੋਂ। ਠੀਕ ਆ ਬਾਈ।
ਮੁੱਲ ਨਹੀਂ ਬਾਹਲਾ ਕਰਿਆ ਆਪਾਂ।
48,000 ਰੁਪਇਆ ਜਮਾ ਲੈਣ ਦੇਣ ਵਾਲਾ ਰੇਟ ਆ ਬਾਈ। ਮੁੱਲ ਕਰਾਉਣਾ ਜਿੱਡਾ ਮਰਜ਼ੀ ਕਰਾ ਲਓ, ਖਿੱਚ ਕੇ ਮੁੱਲ ਰੱਖਿਆ ਬਾਈ ਨੇ ਜਮਾ ਹੀ ਜਾਇਜ਼।
ਹਾਂ,
ਬਾਕੀ ਮਾੜਾ ਮੋਟਾ ਮਾਨਤਾਨ ਕੋਈ ਚੱਕਰ ਨਹੀਂ ਹੋ ਜਾਊਗਾ। ਧਾਰਾਂ ਬਾਈ ਕੋਈ ਚੱਕਰ ਨਹੀਂ ਮਾਰ ਕੇ ਰੱਖਾ। ਠੰਡੀ ਬਹੁਤ ਆ ਨਾ ਜੱਸੇ।
ਠੰਡੀ ਤਾਂ ਠੀਕ ਹੈ।
ਲੈ ਬਾਈ ਚਵਾਈ ਚੈੱਕ ਕਰੋ, ਚੋਣ ਬੜਾ ਚੰਗਾ ਨਾ, ਮੋਟਾ ਮੋਟਾ ਚੋਣ ਆ, ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਨਹੀਂ, ਕਹਿਣਾ ਕੁਛ ਨਹੀਂ, ਚਵਾਈ ਬੜੀ ਚੰਗੀ ਆ।
ਚੋਣ ਤਾਂ ਬੜਾ ਮੋਟਾ ਮੋਟਾ ਲੱਗਿਆ। ਚਵਾਈ ਦਾ ਜਮਾ ਇੱਕ ਨੰਬਰ ਆ ਡਾਕਟਰ, ਭਾਵੇਂ ਦੀ ਘਰ ਤੱਕ ਦੀ ਗਾਰੰਟੀ ਆਪਣੀ ਅਗਲੇ ਦੀ।
ਬਾਕੀ ਜਰਸੀ ਬਰੀਡ ਆ, ਮਿਲਦੀ ਘੱਟ ਆ, ਮੰਗ ਫੁੱਲ ਆ।
ਹਾਂ, ਆਹ ਮੁੱਲ ਨਹੀਂ ਮਿਲਣਾ।
ਬਾਕੀ ਆਹ ਮੁੱਲ ਨਹੀਂ ਮਿਲਣਾ ਕਰੀ ਬਾਈ, ਜਮਾ ਖਿੱਚ ਕੇ ਜਾਇਜ਼ ਮੁੱਲ ਆ, ਆਹ ਮੁੱਲ ਨਹੀਂ ਮਿਲਣਾ। ਚਵਾਈ ਚੁਈ ਓਕੇ ਜਮਾ ਬੋਲਾ ਗੱਲ ਹੈ ਬਾਈ ਕਿਆ।
ਨਾ ਨਾ ਨਾ, ਉਹ ਤਾਂ ਬੜਾ ਰਾਤ ਹੀ ਸੁਣਨਾ।
ਸਹੀ ਗੱਲ ਆ। ਬਾਕੀ ਥਣ ਨੇੜ ਤੋਂ ਚੈੱਕ ਕਰਵਾਉਣੇ, ਥਣ ਦਾ ਸਾਈਜ਼ ਚੈੱਕ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਪੂਰੀ ਵਿੱਥੀ ਦੇ ਥਣ, ਮੁੱਲ ਜਮਾ ਜਾਇਜ਼।
ਹਾਂ, ਤਾਂ ਬੜਾ ਚੰਗਾ।
ਅੱਗੇ ਆ ਗਈ ਭਰਾ ਲਾਸਟ ਤੇ, ਕਿਹੜਾ ਸੂਆ, ਕਿੰਨੇ ਦਿਨ ਲਊ?
ਤੇ ਭਲੂਣ ਸੁੰਦੀ ਆ ਡਾਕਟਰ, 2-4 ਦਿਨ ਲਊਗੀ।
ਠੀਕ ਆ ਬਾਈ। ਕਿੰਨਾ ਕੁ ਦੁੱਧ ਦੇ ਦੂ ਐਸਟੀਮੇਟ?
ਸਾਡੇ ਨਾਲ 12-13 ਕਿਲੋ ਦੁੱਧ ਦੇਈ ਦੂ ਡਾਕਟਰ।
ਵੈੜ ਚੰਗੀ ਆ ਨਾ।
ਬੈੜ ਚੰਗੀ ਆਉ, ਸਾਹੀਵਾਲ ਤੇ ਜਰਸੀ ਦਾ ਕਰਾਸ ਜਾਗਾ।
ਜਰਸੀ ਦਾ ਕਰਾਸ ਜਾ।
ਹਾਂ
ਖੋਲ ਦੇ ਬਾਈ, ਤੋਰ ਦੇ। ਫੈਂਟ ਫੁੱਲ ਲਊ, ਗਰਮੀ ਘੱਟ ਮੰਨੂ, ਬਰੀਡ ਇੱਕ ਨੰਬਰ ਆ, ਥਣ ਥਣ ਬੜਾ ਚੰਗਾ, ਕੱਲਾ ਕੱਲਾ ਥਣ, ਫੇਸ ਦੀ ਬਿਊਟੀ ਦੇਖੋ ਕਮਾਲ ਦੀ ਆ, ਚਮਕ ਚਮਕ ਪੂਰੀ ਆ ਨਾ।
ਹਾਂ, ਗਰਮੀ ਘੱਟ ਮੰਨੂਗੀ,
ਕਿਆ ਬਾਤ।
ਪੂਰੀ ਫੁੱਲ ਆ।
ਕੱਚੀਆਂ ਵਾਲਾ ਹੀ ਮੁੱਲ ਉਹ ਜਿਹੜੇ ਹਿਸਾਬ ਨਾਲ ਕੱਚੀ ਆ।
ਮੂੰਹ ਦੋ ਦੰਦ ਮੰਨਣੇ, ਚਾਰ ਦੰਦ ਮੰਨ ਲੈ ਅਗਲਾ, ਬੱਚਾ ਹੀ ਆ ਹਜੇ ਯਾਰ।
ਓਕੇ ਓਕੇ ਬਾਈ। ਤੇ ਕੀ ਮੁੱਲ ਆ ਭਰਾ ਜਾਇਜ਼?
ਮੁੱਲ ਵਾਧਾ ਘਾਟਾ ਨਹੀਂ ਹੋਣਾ ਡਾਕਟਰ ਕਿਸੇ ਵੀ ਬੈੜ ਚੋਂ ਹਨਾ।
ਠੀਕ ਆ ਬਾਈ।
ਅੱਜ 25,000 ਰੁਪਇਆ ਲੈ ਲਾਂਗੇ।
25,000 ਰੁਪਇਆ ਬਾਈ ਕਹਿੰਦਾ ਲੈ ਲਾਂਗੇ, ਮੁੱਲ ਕਰਾਉਣਾ ਜਿੱਡਾ ਮਰਜ਼ੀ ਕਰਾ ਲਓ, ਜਮਾਂ ਜਾਇਜ਼।
ਥਣਾ ਥੁਣਾ ਦੀ ਭਾਰ ਭੂਰ ਦੀ ਸਾਰੇ ਕਾਸੇ ਦੀ ਆਪਣੀ ਗਾਰੰਟੀ ਹੋਊ, ਸਾਰਿਆਂ ਬੈੜਾਂ ਦੀ,
ਠੀਕ ਆ ਬਾਈ।
ਜੇਰ ਜੂਰ ਦੀ ਸਾਰਿਆਂ ਦੀ ਹਨਾ, ਪੂਰੀ ਗਾਰੰਟੀ ਹੋਊ ਆਪਣੀ।
ਠੀਕ ਆ ਬਾਈ। ਜਮਾਂ ਜਾਇਜ਼ ਮੁੱਲ ਆ, ਮੁੱਲ ਨਹੀਂ ਮਿਲਣਾ ਕਿ ਨਹੀਂ ਬਈ ਜੱਸੇ?
ਹਾਂ, ਖਿੱਚ ਕੇ ਮੁੱਲ, ਸੂਣ ਵਾਲੀ ਬੈੜ ਆ।
ਖਿੱਚ ਕੇ ਮੁੱਲ ਆ, ਸੂਣ ਵਾਲੀ ਬੈੜ ਆ ਗਈ। ਲੈ ਥਣ ਥੁਣ ਬਾਹਲਾ ਚੰਗਾ ਬਾਈ। ਬਾਕੀ ਬਰੀਡ ਇੱਕ ਨੰਬਰ ਆ, ਮੱਝ ਨਾਲ ਦਾ ਦੁੱਧ ਦੇ ਦੂ, ਫੈਂਟ ਫੂੰਟ ਫੁੱਲ ਆਊਗੀ।
ਹਾਂ, ਦੁੱਧ ਮੱਝ ਨਾਲ ਦਾ ਹੋਊ।
ਜਰਸੀ ਬਹੁਤ ਚੰਗੀ ਆ, ਜਰਸੀ ਦਾ ਅਰਸ਼ਰ ਜੇਰ ਇਹਦੀ ਬਾਈ ਰੱਖੀ ਬੈਠਾ, ਚਵਾਈ ਚੁਈ ਇੱਕ ਨੰਬਰ ਆ ਵੀ ਵੈੜ ਚੰਗੀ ਆ, ਬੱਚਾ ਆ ਗਿਆ ਮਗਰ ਬੱਚੀ।
ਇਹ ਤਾਂ ਬਾਨਾ ਬੜ ਨੇ
ਇਹਦਾ ਮੁੱਲ ਵੀ ਬਾਈ ਨੇ ਜਮਾਂ ਜਾਇਜ਼ ਹੀ ਰੱਖਿਆ, ਮਾਨਤਾਨ ਹੋ ਜਾਊਗਾ। ਕਿਸੇ ਵੀਰ ਨੂੰ ਕੋਈ ਵੀ ਨਗ ਪਸੰਦ ਆਏ ਬਾਈ ਨਾਲ ਕਨੈਕਟ ਕਰ ਲਿਓ।
ਉਹ ਫਿਰ ਠੀਕ ਹੈ।
ਧੰਨਵਾਦ ਜੀ।